ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਆ ਪੱਚੀ ਮਈ ਦੋ ਹਜ਼ਾਰ ਪੱਚੀ, ਦਿਨ ਐਤਵਾਰ। ਕੱਲ ਚੌਵੀ ਮਈ ਨੂੰ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਨ ਸੀਗਾ ਤੇ ਰੁਝੇਵੇਂ ਹੋਣ ਕਰਕੇ ਕੱਲ ਤਾਂ ਸਾਡੇ ਤੋਂ ਜਾਇਆ ਨਹੀਂ ਗਿਆ ਹੈਗਾ। ਤੇ ਅੱਜ ਨਾਲ ਬਾਈ ਪਰਮਿੰਦਰ ਤੇ ਨਵਾਂ ਚੋਬਰ ਪੱਟਿਆ ਸੀ ਐਤਕੀ, ਗੁਰਵਿੰਦਰ ਮੁੰਡੇ ਦਾ ਨਾਂ, ਪਿੰਡ ਦਾ ਮਮਾਰਾ, ਫ਼ਰੀਦਕੋਟ ਤੋਂ ਲਹਿੰਦੇ ਵਾਲੇ ਪਾਸੇ ਨੂੰ ਜਦੋਂ ਜਾਂਦੇ ਆ ਨਾ, ਸਾਦਕ ਤੋਂ ਫਿਰੋਜ਼ਪੁਰ ਰੋਡ ਤੇ ਪੈਂਦਾ ਪਿੰਡ ਇਹਦਾ। ਹੁਣ ਅਸੀਂ ਬੈਠੇ ਆ ਬਾਘੇ ਪੁਰਾਣੇ ਕੋਲੇ ਪਿੰਡ ਗਿੱਲ ਆ, ਗਿੱਲ ਇੱਥੇ ਢਾਬੇ ਤੇ ਚਾਹ ਪੀਣ ਲੱਗਿਆ। ਹੁਣ ਸਮਾਂ ਵੱਜ ਗਿਆ, ਹੋ ਗਏ ਤਿੰਨ ਕੁ ਵੱਜ ਗਏ ਆ ਤੜਕੇ ਦੇ। ਤੇ ਅੱਜ ਸਰਾਭੇ ਜਾ ਕੇ ਉੱਥੇ ਸਰਦਾਰ ਭਗ ਸਰਦਾਰ ਕਰਤਾਰ ਸਿੰਘ ਸਰਾਭੇ ਨੂੰ ਸ਼ਰਧਾਂਜਲੀ ਭੇਂਟ ਕਰਨੀ ਹੈ ਤੇ ਉਹਨਾਂ ਦੇ ਪਿੰਡ ਦਾ ਦੇਖਦੇ ਆ ਮਾਹੌਲ ਕਿ ਕਿੰਨੀਆਂ ਕੁ ਯਾਦਾਂ ਸਾਂਭ ਕੇ ਰੱਖੀਆਂ ਪਿੰਡ ਨੇ ਸਰਦਾਰ ਕਰਤਾਰ ਸਿੰਘ ਸਰਾਭੇ ਦੀਆਂ। ਜੁੜੇ ਰਹੋ, ਵੱਧਦੇ ਹਾਂ ਅੱਗੇ। ਚਾਹ ਚੂਹ ਪੀ ਲਈਏ ਹੁਣ ਅਸੀਂ ਪਹਿਲਾਂ, ਆਖੀ ਵੀ ਹੈ ਚਾਹ। ਦਿਨ ਤੇ ਚੜ੍ਹਾਅ ਨਾਲ ਆਪਾਂ ਪਹੁੰਚ ਗਏ ਸੱਜਣੋ ਜਗਰਾਵੀਂ। ਪੁੱਛਦੇ ਹਾਂ ਚੋਬਰਾਂ ਨੂੰ, ਨਾਲਦਿਆਂ ਨੂੰ ਕਿ ਚਾਹ ਪੀਣੀ ਆ। ਸਮਾਂ ਹੋ ਗਿਆ ਲਗਭਗ ਸਾਢੇ ਪੰਜ ਦਾ। ਚਾਹ ਪੀਤੀ ਨਹੀਂ ਗੀ ਤੇ ਕਹਿੰਦੇ ਵੀ ਆਹ ਪੀਣਾ ਕੇਸਰ ਬਦਾਮ। ਗੁਰਵਿੰਦਰ ਕਹਿੰਦਾ ਲੱਸੀ ਪੀਣੀ ਹੈ, ਲੱਸੀ ਮਿਲੀ ਨਹੀਂ ਗੀ, ਫਿਰ ਆਹ ਪੀਣ ਲੱਗਿਆ ਹੁਣ। ਚਾਹ ਕਹਿੰਦਾ ਵੀ ਨਹੀਂ। ਲਓ ਵੀ ਮਿੱਤਰੋ, ਹੁਣ ਪਹੁੰਚਣ ਵਾਲੇ ਆਪਾਂ ਸਰਾਭੇ। ਇਹ ਪਿੰਡ ਹੈਗਾ ਅੱਬੂਵਾਲ, ਉਹਦਾ ਗੁਆਂਢੀ ਪਿੰਡ ਆ ਇਹ। ਇੱਥੋਂ ਨੇੜੇ ਹੀ ਆ, ਬਾਈ ਪਰਮਿੰਦਰ ਕਹਿੰਦੇ ਇੱਥੋਂ ਦੋ ਤਿੰਨ ਕਿਲੋਮੀਟਰ ਹੀ ਆ ਸਰਾਭਾ। ਸਮਾਂ ਸੱਤ ਸਵਾ ਸੱਤ ਦਾ ਸਮਾਂ। ਸਰਾਭਾ ਰਹਿ ਗਿਆ ਇੱਕ, ਸਾਹਮਣੇ ਦਿਸਣ ਲੱਗ ਪਿਆ ਪਿੰਡ ਸਰਾਭਾ। ਪਿੰਡ ਸਰਾਭਾ। ਪਿੰਡ ਦਾ ਗੁਰੂ ਘਰ ਆ ਇਹ।
ਲਓ ਵੀ ਸੱਜਣੋ, ਇਹ ਹੈਗਾ ਜੱਦੀ ਘਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ, ਤੇ ਆ ਉਹਨਾਂ ਦੀ ਸੰਖੇਪ ਜੀਵਨੀ ਲਿਖੀ ਵੀ ਉਹਨਾਂ ਦੇ ਮੌਤ ਬਾਰੇ, ਆਪਣਾ ਜੀਵਨ ਬਾਰੇ। ਇਹ ਪੌਜ਼ ਕਰਕੇ ਤੁਸੀਂ ਆਪਣੇ ਆਪ ਪੜ੍ਹ ਲਿਓ ਜੀ, ਅਸੀਂ ਪੜ੍ਹ ਲਿਆ ਹੈ। ਤੇ ਇਹ ਸਾਡੇ ਮਿੱਤਰ ਬਾਈ ਫਰਿਸਕੀ ਵਰਗੇ।
ਵੈਲ ਡਨ ਬ్రో, ਬਹੁਤ ਵਧੀਆ ਕੀਤਾ ਤੁਸੀਂ, ਸਵਾਦ ਆ ਗਿਆ ਬਾਈ। ਸਵੇਰੇ ਸਵੇਰੇ ਹਨੇਰੀ ਦੇ ਬਾਵਜੂਦ ਨਾ ਉੱਠ ਕੇ ਆਉਣਾ ਬਹੁਤ ਵੱਡੀ ਗੱਲ ਹੈ।
ਹਾਂ, ਸੀ ਵੀ ਸੀ ਵੀ ਹੈਡਵਾਈਂਡ ਹੀ ਸੀਗੀ, ਸਾਰੇ ਸਾਰੇ ਰਾਈ।
ਸਾਰੇ ਰਾਈ। ਦਰਖਤ ਬੜੇ ਡਿੱਗੇ ਪਏ ਸੀ ਰਾਹ 'ਚ। Welcome ਤੁਹਾਡਾ ਬਹੁਤ ਸੋਹਣਾ ਕੀਤਾ।
ਹੁਣ ਜਿਹੜਾ ਆਪਣਾ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਘਰ ਆ, ਉਹਦੇ ਅੰਦਰ ਆ। ਇਹ ਕੁਛ ਇੱਕ ਪੁਰਾਣੀਆਂ ਤਸਵੀਰਾਂ ਲੱਗੀਆਂ ਹੋਈਆਂ ਇੱਥੇ, ਜਿਵੇਂ ਗਦਰੀ ਬਾਬਾ ਬਾਬਿਆਂ ਦੀ ਯਾਦਗਾਰੀ ਮਿਲਣ, ਸ਼ਹੀਦ ਸੁਖਦੇਵ, ਸ਼ਹੀਦ ਹਰਨਾਮ ਸਿੰਘ, ਕੂਕਾ ਵਿਦਰੋਹ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਅਜੀਤ ਸਿੰਘ, ਸ਼ਹੀਦ ਰੰਗਾ ਸਿੰਘ। ਤੇ ਇਹ ਸਾਹਮਣੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਮੂਰਤੀ ਜਿਹੜੀ ਲੱਗੀ ਹੋਈ ਹੈ।
ऊपर कुआ कूड़ा उठाना, ऊपर भी वो तो नीचे फेंक देना। अच्छा, ऊपर से फेंक के नीचे पहले फेंक देना।
ਆ ਸੰਦੂਕ ਪਿਆ, ਚਰਖਾ ਪਿਆ, ਆਹ ਪਲੰਗ ਪਿਆ। ਸ਼ਹੀਦ ਭਗਤ ਸਿੰਘ ਇਹਨਾਂ ਨੂੰ, ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ ਆਪਣਾ ਆਈਕਨ ਮੰਨਦੇ ਸੀਗੇ। ਆ ਜਿਵੇਂ ਸ਼ਹੀਦ ਰਾਮ ਰੱਖਾ ਹੋ ਗਿਆ, ਸ਼ਹੀਦ ਸੂਫੀ ਅੰਬਾ ਪ੍ਰਸਾਦ, ਇਹਨਾਂ ਦੇ ਬਾਰੇ ਆਪਾਂ ਕਦੇ ਸੁਣਿਆ ਵੀ ਨਹੀਂਗਾ। ਗਦਰੀ ਬਾਬਿਆਂ ਦੀ ਯਾਦਗਾਰੀ ਮਿਲਣੀ, ਸ਼ਹੀਦ ਊਧਮ ਸਿੰਘ, ਸ਼ਹੀਦ ਪੰਡਿਤ ਕਾਂਸ਼ੀ ਰਾਮ।
ਇੱਕ ਆਹ ਕਮਰਾ ਹੈ, ਇੱਥੇ ਵੀ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀ ਤਸਵੀਰ ਲੱਗੀ ਹੋਈ ਆ। ਸ਼ਹੀਦ ਖੁਦੀ ਰਾਮ ਬੋਸ, ਸ਼ਹੀਦ ਉੱਤਮ ਸਿੰਘ, ਬੱਬਰ ਅਕਾਲੀ ਲਹਿਰ, ਸ਼ਹੀਦ ਬਲਵੰਤ ਸਿੰਘ, ਸ਼ਹੀਦ ਭਗਵਤੀ ਚਰਨ ਵੋਹਰਾ। ਇਹ ਜਿਹੜੇ ਉੱਪਰ ਵਾਲੇ ਕਮਰੇ ਆ ਜੀ, ਉਹ ਆ। ਆਹ ਸਵਿੱਚਾਂ, ਇਹ ਪੁਰਾਣੀਆਂ ਸਵਿੱਚਾਂ ਇਹ। ਆਪਾਂ ਦੇਖਦੇ ਆ ਬਾਹਰ ਚੱਲ ਕੇ ਛੱਤ ਤੇ। ਇੱਥੇ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਬਚਪਨ ਬੀਤਿਆ, ਇਸ ਘਰ ਦੇ ਵਿੱਚ।
ਪਰ ਤੋਲ ਕੇ ਕਰ ਦੋ, ਕੋਈ ਚੱਕਰ ਨਹੀਂ।
ਕਾਠੀ ਤੋਂ ਬਿਨਾਂ ਹੀ ਚਲੇ ਜਾਏਗਾ ਤੂੰ ਤਾਂ।
ਤੁਸੀਂ ਵੀਡੀਓ ਨਾ ਬਣਾਓ ਕੋਈ।
ਬਾਈ ਬਾਈ ਪਰਮਿੰਦਰ ਵਾਲੇ ਸਾਈਕਲ ਦੀ ਕਾਠੀ ਸੈੱਟ ਕਰਨ ਲੱਗ ਪਏ।
ਕਾਠੀ ਸੈੱਟ ਕੋਟਕਪੂਰੇ ਤੋਂ ਅਸੀਂ ਹੈ, ਕੋਟਕਪੂਰੇ ਤੋਂ ਸਰ ਤੋਂ ਕਾਠੀ ਠੀਕ ਕਰਾਉਣ ਆਇਆ ਇਹ।
ਹਾਂ,
ਦਸ ਦਿਨ ਹੋ ਗਏ ਐਂ ਲਈ ਫਿਰ।
ਕੋਟ ਮਕੈਨਿਕ ਨਹੀਂ ਨਾ ਮਿਲਿਆ ਸਾਨੂੰ, ਚੰਗਾ ਮਿਸਤਰੀ ਨਹੀਂ ਮਿਲਿਆ ਸਾਨੂੰ ਉੱਥੇ। ਤੇ ਉਹ ਆਪਣੇ ਵਾਲਾ ਘੋੜਾ। ਅੱਜ ਐਮ ਟੀ ਬੀ ਤੇ ਆਏ ਆ।
ਅਸੀਂ ਦੇਖ ਰਹੇ ਹਾਂ ਜਿਹੜੇ ਪਿੰਡ ਵਾਸੀ ਆ, ਉਹ ਜਿਵੇਂ ਆਪਾਂ ਗੁਰੂ ਘਰ ਆ ਕੇ ਮੱਥਾ ਟੇਕਦੇ ਆ ਨਾ, ਇੱਦਾਂ ਮਤਲਬ ਕਿ ਇੰਨਾ ਸਤਿਕਾਰ ਆ ਸ਼ਹੀਦ ਦਾ, ਤੇ ਬਣਦਾ ਵੀ ਆ, ਚਾਹੀਦਾ ਵੀ ਆ। ਜਿਵੇਂ ਉਹ ਇੱਕ ਬੀਬੀ ਅੰਦਰ ਆਏ ਆ ਤਾਂ ਉਹ ਮੱਥਾ ਟੇਕ ਕੇ ਅੰਦਰ ਵੜੇ ਆ। ਦਿਲ ਬੜਾ ਖੁਸ਼ ਹੋਇਆ ਇਹ ਚੀਜ਼ ਦੇਖ ਕੇ।
ਬਾਬਾ ਜੀ ਕਹਿੰਦੇ
ਹੋ ਗਈ ਠੀਕ ਆ? ਤੂੰ ਪੁੱਠੀ ਕਿਸੀ ਹੋਈ ਆ?
ਇਹ ਘਰ ਦੇ ਬਾਹਰ ਦਾ ਨਜ਼ਾਰਾ।
ਇਹ ਜੇ ਕੰਮ ਹੀ ਕਰਦਾ ਮੈਂ ਜਾਨੂੰ ਇੱਧਰ ਟਾਈਮ ਕਰਦਾ। ਹੋ ਗਈ ਸੈੱਟ ਜਾ।
ਲਾਓ, ਚਲੋ ਉਧਰ ਲੂ ਲਾਈਏ।
ਸਾਈਕਲਾਂ ਤੇ ਲਾਉਣੀ, ਸਾਡੇ ਸਾਡੇ ਤਾਂ ਨਹੀਂ ਲਾਉਣੀ ਸਾਨੂੰ ਕਰੀ ਜਾਂਦੇ।
ਨਾ ਤੁਸੀਂ ਕਿਹਾ ਹੈਗਾ,
ਸਾਡੇ
ਐਂ ਕਰ, ਆਹ ਮਿਸ਼ਰੀ ਵਿੱਚ ਰੱਖਦੇ ਯਾਰ।
ਕਿਹਾ ਹੈਗਾ, ਕਿਹਾ ਹੈਗਾ ਹੁਣ।
ਨਹੀਂ ਬਈ, ਆਪਾਂ ਇੱਥੇ ਇੱਕ ਇੱਕ
ਦੇਖੋ, ਇਹਨਾਂ ਨੇ ਡੱਬਾ ਹੀ ਚੁੱਕ ਲਿਆ।
ਨਹੀਂ, ਉਹਨਾਂ ਨੇ ਆਪ ਹੀ ਫੜਾ ਤਾ, ਕਹਿੰਦੇ ਬਾਹਲੇ ਭੁੱਖੇ ਆ, ਫੇਰ ਆਉਣਗੇ, ਚਿੱਟੀ ਗੱਡੀ ਪਈ ਆ ਬਾਈ।
ਹਾਂ।
ਹਾਂ, ਚਿੱਟੀ ਹੋਈ ਗੱਡੀ ਪਈ ਆ ਦੇਖ।
ਹੈਂ?
ਆ ਸਾਹਮਣੇ ਸਕਰੀਨ ਦੇ ਵਿੱਚ ਬਣੀ ਹੋਈ ਜਿਹੜੀ ਯਾਦਗਾਰ ਆ ਸ਼ਹੀਦ ਕਰਤਾਰ ਸਿੰਘ ਹਰਾਂ ਦੀ, ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਜਿਹੜੇ ਹੋਰ ਸ਼ਹੀਦ ਆ, ਗਦਰੀ ਯੋਧੇ ਆ ਜਿਹੜੇ, ਇਹ ਹੁਣ ਯਾਦਗਾਰ ਆਪਾਂ ਦੇਖਾਂਗੇ। ਆਈ ਲਵ ਸਰਾਭਾ। ਆ ਖੇਡ ਮੈਦਾਨ ਆ ਪਿੰਡ ਦਾ। ਆ ਆ ਗਈ ਯਾਦਗਾਰ। ਇਹ ਸਾਹਮਣੇ ਹੈਗਾ ਖੇਡ ਮੈਦਾਨ। ਬਾਈ ਲਾਈ ਲਾਈ ਜਾਂਦਾ ਇੱਕ ਮਿਹਨਤ। ਖੇਡ ਮੈਦਾਨ ਪਿੰਡ ਸਰਾਭੇ ਦਾ, ਤੇ ਇਹ ਬਣੀ ਵੀ ਹੈ ਜੀ ਜਿਹੜੀ ਯਾਦਗਾਰ ਸ਼ਹੀਦੀ ਸਮਾਰਕ। ਹੁਣ ਦੇਖਦੇ ਹਾਂ ਆਪਾਂ ਸ਼ਹੀਦੀ ਸਮਾਰਕ।
ਇਹ ਉਹਨਾਂ ਦਾ ਬਰੀਫ ਲਿਖਿਆ ਹੋਇਆ ਹੈ। ਮਹਾਨ ਯੁੱਗ ਪੁਰਸ਼ ਅਤੇ ਦੇਸ਼ ਭਗਤ ਸ਼ਹੀਦ ਕਰਤਾਰ ਸਿੰਘ ਸਰਾਭਾ। ਆਜ਼ਾਦੀ ਦੇ ਇਸ ਮਹਾਨ ਘੁਲਾਟੀਏ ਦਾ ਜਨਮ ਜਨਮ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਨੂੰ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਸਰਾਭਾ ਵਿਖੇ ਸਰਦਾਰ ਮੰਗਲ ਸਿੰਘ ਜੀ ਦੇ, ਫੋਟੋ ਕਰਾਂ, ਲਓ ਜੀ, ਸਰਾਭਾ ਵਿਖੇ ਸਰਦਾਰ ਮੰਗਲ ਸਿੰਘ ਜੀ ਦੇ ਘਰ ਤੇ ਮਾਤਾ ਸਾਹਿਬ ਕੌਰ ਜੀ ਦੀ ਕੁੱਖੋਂ ਹੋਇਆ। ਉਸ ਵੇਲੇ ਕੋਈ ਨਹੀਂ ਸੀ ਜਾਣਦਾ ਕਿ ਇਹ ਹੋਣਹਾਰ ਸਪੂਤ ਇੱਕ ਦਿਨ ਅੰਗਰੇਜ਼ਾਂ ਨੂੰ ਭਾਰਤ ਚੋਂ ਕੱਢਣ ਲਈ ਆਪਣੀ ਜਾਨ ਦੀ ਬਾਜੀ ਲਾ ਦੇਵੇਗਾ। ਮੁੱਢਲੀ ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਦਾਦਾ ਜੀ ਸਰਦਾਰ ਬਦਨ ਸਿੰਘ ਜੀ ਨੇ ਉੱਚ ਵਿੱਦਿਆ ਪ੍ਰਾਪਤੀ ਲਈ ਅਮਰੀਕਾ ਭੇਜ ਦਿੱਤਾ। ਉੱਥੇ ਜਾ ਕੇ ਇਹਨਾਂ ਦਾ ਮੇਲ ਗਦਰੀ ਬਾਬਾ ਗਦਰੀ ਬਾਬਾ ਰੁਲੀਆ ਸਿੰਘ ਜੀ ਨਾਲ ਹੋਇਆ ਸੀਗਾ। ਤੇ ਗਦਰ ਲਹਿਰ ਤੋਂ ਪ੍ਰਭਾਵਿਤ ਹੋ ਕੇ ਕਰਤਾਰ ਸਿੰਘ ਸਰਾਭਾ ਜੀ ਨੇ ਉਹਨਾਂ ਦੇ ਨਾਲ ਸਨ ਕਹਿੰਦੇ ਵੀ ਫਰਾਂਸਿਸਕੋ ਵਿਖੇ ਯੁਗਾਂਤਰ ਆਸ਼ਰਮ ਵਿੱਚ ਗਦਰ ਅਖਬਾਰ ਵਾਸਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹ ਭਾਰਤ ਦੀ ਆਜ਼ਾਦੀ ਵਾਸਤੇ ਲੋਕਾਂ ਨੂੰ ਜਗਾਉਣ ਵਾਲਾ ਅਖਬਾਰ ਸੀ। ਇੱਥੇ ਹੀ ਸਰਾਭਾ ਜੀ ਦੀ ਮੁਲਾਕਾਤ ਬਾਬਾ ਸੋਹਣ ਸਿੰਘ ਭਕਨਾ, ਲਾਲਾ ਹਰਦਿਆਲ, ਰਾਸ ਬਿਹਾਰੀ ਬੋਸ ਤੇ ਭਾਈ ਰਣਧੀਰ ਸਿੰਘ ਜੀ ਵਰਗੇ ਦੇਸ਼ ਭਗਤਾਂ ਨਾਲ ਹੋਈ ਸੀਗੀ। ਸੰਨ ਉੱਨੀ ਸੌ ਚੌਦਾਂ ਵਿੱਚ ਇਹਨਾਂ ਨੇ ਭਾਰਤ ਆ ਕੇ ਆਜ਼ਾਦੀ ਦੀ ਜੰਗ ਲੜਨ ਦਾ ਮਨਸੂਬਾ ਬਣਾਇਆ ਸੀ, ਪਰ ਕਿਸੇ ਸਾਥੀ ਦੇ ਧਰੋਹ ਕਾਰਨ ਬਹੁਤ ਸਾਰੇ ਗਦਰੀ ਕੈਦ ਕਰ ਲਏ ਗਏ। ਫਿਰ ਵੀ ਕਰਤਾਰ ਸਿੰਘ ਸਰਾਭਾ ਜੀ ਕੋਲੰਬੋ ਸ੍ਰੀਲੰਕਾ ਰਾਹੀਂ ਭਾਰਤ ਆਉਣ ਵਿੱਚ ਕਾਮਯਾਬ ਹੋ ਗਏ। ਮਿਤੀ ਦੋ ਮਾਰਚ ਉੱਨੀ ਸੌ ਪੰਦਰਾਂ ਨੂੰ ਇੱਕ ਹੋਰ ਗੱਦਾਰ ਦੇ ਧੋਖਾ ਦੇਣ ਕਰਕੇ ਕਰਤਾਰ ਸਿੰਘ ਸਰਾਭਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਲਾਹੌਰ ਦੀ ਸੈਂਟਰਲ ਜੇਲ੍ਹ ਵਿਖੇ ਮੁਕੱਦਮੇ ਦੀ ਸੁਣਵਾਈ ਕੀਤੀ ਗਈ। ਅਖੀਰ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਇਹਨਾਂ ਦੀ ਫਾਂਸੀ ਇਹਨਾਂ ਨੂੰ ਫਾਂਸੀ ਦੇ ਦਿੱਤੀ ਗਈ। ਸਿਰਫ ਉੱਨੀ ਸਾਲ ਦੀ ਉਮਰ ਵਿੱਚ ਇਸ ਉਮਰ ਵਿੱਚ ਦੇਸ਼ ਲਈ ਆਪਣੀ ਜਾਨ ਕੁਰਬਾਨ ਕਰਦੇ ਹੋਏ ਇਹ ਅਣਖੀਲਾ ਨੌਜਵਾਨ ਕਰਤਾਰ ਸਿੰਘ ਸਰਾਭਾ ਤੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਬਣ ਗਿਆ। ਉਹਨਾਂ ਦੀ ਕੁਰਬਾਨੀ ਨੇ ਹੋਰ ਅਨੇਕਾਂ ਦੇਸ਼ ਵਾਸੀਆਂ ਨੂੰ ਕੁਰਬਾਨੀ ਲਈ ਪ੍ਰੇਰਿਤ ਕੀਤਾ। ਇਹਨਾਂ ਨੂੰ ਨਾ ਇਹਨਾਂ ਦੇ ਜਿਹੜੇ ਸਾਥੀ ਸੀਗੇ, ਜਦੋਂ ਪੜ੍ਹਦੇ ਸੀਗੇ ਇਹ, ਜਦੋਂ ਇਹ ਇੱਥੇ ਲੁਧਿਆਣੇ ਪੜ੍ਹਦੇ ਸੀਗੇ, ਇਹਨਾਂ ਨੂੰ ਉੱਡਣਾ ਸੱਪ ਵੀ ਕਹਿੰਦੇ ਸੀਗੇ, ਕਿਉਂਕਿ ਤੇਜ਼ ਤਰਾਰ ਬਹੁਤ ਸੀਗੇ। ਬੁੱਧੀ ਪੱਖੋਂ ਕਹਿ ਲਈਏ ਤੇ ਜਾਂ ਫੁਰਤੀਲਾ ਵੀ ਬਹੁਤ ਜਵਾਨ ਸੀਗਾ ਇਹ, ਬਹੁਤ ਜ਼ਿਆਦਾ ਸੀਗਾ ਸ਼ਹੀਦ ਕਰਤਾਰ ਸਿੰਘ। ਤਾਂ ਇਹਨਾਂ ਨੂੰ ਉੱਡਣਾ ਸੱਪ ਕਹਿੰਦੇ ਸੀਗੇ। ਤੇ ਇੱਕ ਉਹ ਸਾਡਾ ਉੱਡਣਾ ਸੱਪ, ਇਹ ਸਾਡਾ ਉੱਡਣਾ ਸੱਪ। ਜਦੋਂ ਸ਼ਹੀਦ ਕਰਤਾਰ ਸਿੰਘ ਸਰਾਭੇ ਆ ਸਰਾਭਾ ਜੀ ਆਪਣੇ ਸਾਥੀਆਂ ਨਾਲ ਕੈਦ ਸੀ ਨਾ ਜੇਲ੍ਹ ਦੇ ਵਿੱਚ, ਸ਼ਾਇਦ ਉਹ ਲਾਹੌਰ ਸੈਂਟਰਲ ਜੇਲ੍ਹ ਸੀਗੀ, ਤਾਂ ਉੱਥੇ ਇਹਨਾਂ ਨੇ ਸਾਰੇ ਸਾਥੀਆਂ ਨੇ ਰਲ ਕੇ ਨਾ ਇੱਕ ਕਵਿਤਾ ਲਿਖੀ ਸੀਗੀ। ਉਹ ਕਵਿਤਾ ਵੈਸੇ ਤਾਂ ਕਹਿੰਦੇ ਸੀ ਵੀ ਉਹ ਸਰਕਾਰਾਂ ਵੱਲੋਂ ਗੁੰਮ ਕਰ ਦਿੱਤੀ ਗਈ ਸੀ, ਪਰ ਜਿਹੜੇ ਸਿੱਖ ਬੁੱਧੀਜੀਵੀ ਆ ਸਰਦਾਰ ਅਜਮੇਰ ਸਿੰਘ ਜੀ, ਜਿਨ੍ਹਾਂ ਨੇ ਕਿ ਇਹਨਾਂ ਦੇ ਇਹਨਾਂ ਤੇ ਕਿਤਾਬ ਵੀ ਲਿਖੀ ਆ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਤੇ। ਉਹਨਾਂ ਨੇ ਕਾਫੀ ਘੋਖਿਆ ਇਸ ਚੀਜ਼ ਨੂੰ ਤੇ ਫਿਰ ਉਹਨਾਂ ਨੂੰ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਚੋਂ ਇਹ ਕਵਿਤਾ ਮਿਲੀ ਸੀਗੀ। ਉਹ ਇਸ ਤਰ੍ਹਾਂ ਜਿਵੇਂ ਹੁਣ ਮੈਂ ਆਹ ਲਿਖੀ ਹੋਈ ਆ, ਉਹ ਉਹਨਾਂ ਨੇ ਜੇ ਜੋ ਬੋਲ ਕੇ ਸੁਣਾਈ ਸੀਗੀ। ਕਹਿੰਦਾ, ਸਦਾ ਜੀਵਣਾ ਨਹੀਂ ਜਹਾਨ ਅੰਦਰ, ਖਿਲੀ ਰਹੇਗੀ ਸਦਾ ਗੁਲਜ਼ਾਰ ਨਹੀਂ, ਸਦਾ ਕੂੜ ਦੀ ਰਹੇ ਨਾ ਜ਼ਾਰ ਸ਼ਾਹੀ, ਸਦਾ ਜ਼ਾਬਰਾਂ ਹੱਥ ਤਲਵਾਰ ਨਹੀਂ, ਰੰਗ ਬਦਲਦੀ ਰਹੇਗੀ ਸਦਾ ਕੁਦਰਤ, ਬਣਦਾ ਵਕਤ ਕਿਸੇ ਦਾ ਯਾਰ ਨਹੀਂ, ਹੋਸੀ ਧਰਮ ਦੀ ਜਿੱਤ ਅਖੀਰ ਬੰਦੇ, ਬੇੜੀ ਪਾਪ ਦੀ ਲੱਗਣੀ ਪਾਰ ਨਹੀਂ। ਸਾਡੇ ਵੀਰ ਨੂੰ ਤੁਸਾਂ ਨੇ ਖੁਸ਼ ਰਹਿਣਾ, ਅਸੀਂ ਆਪਣਾ ਆਪਣੀ ਆਪ ਨਿਭਾ ਦਿਆਂਗੇ, ਦੁੱਖ ਝੱਲਾਂਗੇ ਹੱਸ ਕੇ ਵਾਂਗ ਮਰਦਾਂ, ਨਾਲ ਖੁਸ਼ੀ ਦੇ ਸੀਸ ਲਗਾ ਦਿਆਂਗੇ, ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ ਜੜ ਜ਼ੁਲਮ ਦੀ ਪੱਟ ਵਿਖਾ ਦਿਆਂਗੇ, ਥੋੜ੍ਹੇ ਦਿਨਾਂ ਤੱਕ ਬੇੜਾ ਪਾਰ ਹੋਸੀ, ਸਰੋਂ ਹੱਥ ਤੇ ਅਸੀਂ ਜਮਾ ਦਿਆਂਗੇ। ਸਾਡੇ ਵੀਰ ਨੂੰ ਤੁਸਾਂ ਨੇ ਤੁਸਾਂ ਨਾ ਫਿਕਰ ਕਰਨਾ, ਵਿਦਾ ਬਖਸ਼ਣੀ ਖੁਸ਼ੀ ਦੇ ਨਾਲ ਸਾਨੂੰ, ਫਾਂਸੀ ਤੋਪ ਬੰਦੂਕ ਤੇ ਤੀਰ ਬਰਛੀ, ਕੱਟ ਸਕਦੀ ਨਹੀਂ ਤਲਵਾਰ ਸਾਨੂੰ, ਸਾਡੀ ਆਤਮਾ ਸਦਾ ਅਡੋਲ ਵੀਰੋ, ਕਰੋ ਕੀ ਤਫੰਗ ਦਾ ਵਾਰ ਸਾਨੂੰ, ਖਾਤਰ ਧਰਮ ਦੀ ਗੁਰਾਂ ਨੇ ਪੁੱਤਰ ਵਾਰੇ, ਦਿਸੇ ਚਮਕਦੀ ਨੇਕ ਮਿਸਾਲ ਸਾਨੂੰ। ਇਹ ਕਵਿਤਾ ਇਹਨਾਂ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਲਾਹੌਰ ਦੀ ਜਿਹੜੀ ਸੈਂਟਰਲ ਜੇਲ੍ਹ ਆ, ਫਾਂਸੀ ਤੋਂ ਪਹਿਲਾਂ ਇਹ ਕਵਿਤਾ ਲਿਖੀ ਗਈ ਸੀ ਇਹਨਾਂ ਵੱਲੋਂ, ਸ਼ਹੀਦਾਂ ਵੱਲੋਂ। ਤੇ ਆਲਾ ਦੁਆਲਾ ਆਪਾਂ ਦੇਖ ਰਹੇ ਹਾਂ ਜਿਹੜੀ ਯਾਦਗਾਰ ਬਣੀ ਹੋਈ ਆ ਸ਼ਹੀਦਾਂ ਦੀ ਯਾਦ ਦੇ ਵਿੱਚ, ਇਹ ਉੱਥੋਂ ਦਾ ਇਹ ਆਪਣੀ ਸਕਰੀਨ ਤੇ ਯਾਦਗਾਰ ਆ, ਇਹ ਸਮਾਰਕ ਆ, ਸ਼ਹੀਦੀ ਸਮਾਰਕ। ਸੋਹਣਾ ਮਾਹੌਲ ਆ, ਸਾਹਮਣੇ ਸਟੈਚੂ ਲੱਗਿਆ ਵਾ ਤੇ ਸਾਡੇ ਬਾਈ ਵਰਗੇ, ਬਾਈ ਫਰਿਸਕੀ ਆ ਤੇ ਬਾਈ ਬਲਵਿੰਦਰ ਆ, ਇਹਨਾਂ ਨੇ ਸਾਨੂੰ ਇੱਥੇ welcome ਕੀਤਾ ਜਿਨ੍ਹਾਂ ਨੇ ਬਾਈਆਂ ਨੇ।
ਉੱਧਰ ਜਾਣਾ ਹੋਇਆ ਫਿਰ
ਜ਼ਰੂਰ ਆਓ ਜੀ ਬਈ।
ਹੇਮਕੁੰਟ ਸਾਹਿਬ ਤੋਂ ਹੀ ਬਣਾ ਲਓ ਮਾਤਾ ਨਾਲ ਵਧੀਆ।
ਦੋ ਇਰਾਦੇ ਜੇ ਬਣਦੇ ਆ, ਜਾਂ ਤਾਂ ਫਿਰ ਬਾਈਕਿੰਗ ਕਰੀਏ ਜਾਂ ਫਿਰ।
ਚੰਗਾ ਬਾਈ ਫਰਿਸਕੀ, ਦਿਓ ਸਾਨੂੰ ਇਜਾਜ਼ਤਾਂ।
ਓਕੇ ਬਾਈ, ਮਿਲਦੇ ਆ ਜੀ। ਬਹੁਤ ਵਧੀਆ, ਹਾਂਜੀ ਹਾਂਜੀ ਬਿਲਕੁਲ ਜੀ।
ਓਕੇ ਬਾਈ, ਧੰਨਵਾਦ,
ਹਾਂ ਬਾਈ, ਮੈਂ ਮਿਲਦਾ ਜੂੜੇ ਚ, ਜੂੜੇ ਚ ਮਿਲੂੰਗਾ ਮੈਂ ਤਾਂ ਹੁਣ।
ਠੀਕ ਹੈ,
ਧੰਨਵਾਦ ਮਿੱਤਰੋ।
ਸ਼ੁਕਰੀਆ ਤੁਹਾਡਾ, ਧੰਨਵਾਦ।
ਓਕੇ, ਮਿਲਦੇ। ਚਲੋ ਫਿਰ ਬਣਾ ਲਿਓ ਪ੍ਰੋਗਰਾਮ ਵਧੀਆ ਦਸ ਤੋਂ ਬਾਅਦ।
ਹਾਂਜੀ, ਓਕੇ ਬਾਈ ਜੀ, ਮਿਲਦੇ ਹਾਂ। ਹਾਂਜੀ ਹਾਂਜੀ, ਆਹ ਦਸ ਤੋਂ ਬਾਅਦ ਦੇਖ ਲਾਂਗੇ।
ਹੋ ਸਕਦਾ ਦਸ ਨੂੰ ਹੀ ਬਣਾ ਲਈਏ
ਬਸ ਅਸੀਂ ਪਹਿਲਾਂ ਜਾ ਆਵਾਂਗੇ, ਫਿਰ ਕਾਜ਼ਾ ਜਾ
ਕਾਹਦੇ ਤੇ?
ਸਾਈਕਲਾਂ ਤੇ,
ਆਵਾਂਗੇ, ਉਸ ਤੋਂ ਬਾਅਦ ਦੇਖਦੇ ਹਾਂ
ਹਾਂ,
ਸਾਈਕਲਾਂ ਤੇ ਹੇਮਕੁੰਟ ਸਾਹਿਬ।
ਸਾਈਕਲਾਂ ਤੇ।
ਸੁਭਾਵਨਾ ਪੂਰੀ ਆ। ਬਾਕੀ ਸਾਲਾ ਕੱਲ ਨੂੰ ਨਹੀਂ ਪਤਾ ਕਿੱਧਰ ਨੂੰ ਜਾਣਾ, ਪਤਾ ਸਾਡਾ ਕੁਛ ਨਹੀਂ ਹੁੰਦਾ।
ਆਏ ਤਾਂ ਪਤਾ ਨਹੀਂ ਹੁੰਦਾ, ਆਏ ਪਤਾ ਕੋਈ ਨਹੀਂ ਹੁੰਦਾ, ਹਾਂ ਪਤਾ ਕੋਈ ਨਹੀਂ ਹੁੰਦਾ, ਫੇਰ ਵੀ ਧਿਆਨ ਚ ਰੱਖ ਲਿਓ।
ਸਾਡਾ ਟਾਈਮ ਤੇ ਹੀ ਹੁੰਦਾ ਵਾ, ਵਾਅਦਾ ਨਹੀਂ ਕਰੀਦਾ, ਨਹੀਂ ਫਿਰ ਵਾਅਦਾ।
ਸ਼ਹੀਦ ਕਰਤਾਰ ਸਿੰਘ ਸਰਾਭਾ ਜਦੋਂ ਪਹਿਲੀ ਵਿਸ਼ਵ ਜੰਗ ਲੱਗੀ ਆ ਨਾ, ਉਦੋਂ ਜਦੋਂ ਆਏ ਆ ਇਹ ਭਾਰਤ, ਵੈਸੇ ਇਹਨਾਂ ਦਾ ਇਹ ਸੀਗਾ ਕਿ ਵਿਸ਼ਵ ਜੰਗ ਲੱਗਣ, ਇਹਨਾਂ ਨੂੰ ਇਹ ਸੀ ਕਿ ਵਿਸ਼ਵ ਜੰਗ ਜਿਹੜੀ ਉਹ ਲੇਟ ਲੱਗੂਗੀ, ਪਰ ਉਹ ਅਨਫੋਰਚੂਨੇਟਲੀ ਛੇਤੀ ਲੱਗ ਗਈ। ਉੱਨੀ ਸੌ ਚੌਦਾਂ ਪੰਦਰਾਂ ਜੰਗ ਲੱਗ ਗਈ, ਤਾਂ ਫਿਰ ਇਹ ਨਾਲ ਦੀ ਨਾਲੇ ਅਮਰੀਕਾ ਤੋਂ ਭਾਰਤ ਆ ਗਏ ਸੀਗੇ।
ਤਾਂ ਇਹਨਾਂ ਨੇ ਉੱਤਰੀ ਭਾਰਤ ਦੀਆਂ, ਕਰਤਾਰ ਸਿੰਘ ਸਰਾਭਾ ਜੀ ਨੇ ਸਾਰੀਆਂ ਛਾਉਣੀਆਂ ਘੁੰਮੀਆਂ ਸੀਗੀਆਂ ਤੇ ਉੱਥੇ ਜਾ ਕੇ ਜਿਹੜੀ ਮਤਲਬ ਕਿ ਆਪਣੇ ਸਿੱਖ ਫੌਜੀ ਸੀਗੇ ਜਾਂ ਹੋਰ ਕੋਈ ਵੀ ਫੌਜ ਮਿਲਦੀ ਸੀ ਉਹਨਾਂ ਨੂੰ, ਭਾਰਤੀ ਨਾਗਰਿਕ ਮਿਲਦੇ ਸੀ, ਤਾਂ ਉਹਨਾਂ ਨੂੰ ਇਹ ਇੰਸਪਾਇਰ ਕਰਦੇ ਸੀਗੇ, ਆਜ਼ਾਦੀ ਬਾਰੇ ਦੱਸਦੇ ਸੀਗੇ, ਆਪਦੀ ਲਹਿਰ ਬਾਰੇ ਜਾਗਰੂਕ ਕਰਦੇ ਸੀਗੇ। ਕੀ ਫਿਰੋਜ਼ਪੁਰ ਛਾਉਣੀ, ਮੇਰਠ, ਦਿੱਲੀ, ਲਖਨਊ, ਇੱਕ ਲਾਹੌਰ ਦੀ ਸ਼ਾਇਦ ਮੀਆਂ ਮੀਰ ਦੀ ਛਾਉਣੀ ਆ। ਤਾਂ ਇਹਨਾਂ ਨੇ ਸਾਰੀਆਂ ਛਾਉਣੀਆਂ ਉਹ ਘੁੰਮੀਆਂ ਸੀਗੀਆਂ। ਆ ਸਰਾਭੇ ਦਾ ਨਾ ਜਿਹੜਾ ਗੁਆਂਢੀ ਪਿੰਡ ਆ, ਪਿੰਡ ਦਾ ਨਾਂ ਸ਼ਾਇਦ ਅੱਬੂ ਵਾਲਾ। ਤਾਂ ਆ ਕਿਸੇ ਬਾਈ ਨੇ ਸ਼ੌਂਕ ਨਾਲ ਆ ਫਾਈਕਸ ਲਾਏ ਹੋਏ, ਕੰਧ ਹੀ ਬਣਾਈ ਵੀ ਹੈ ਇਹਦੀ। ਤੇ
ਇਹ ਕਰਦੇ ਆ।
ਹੂੰ ਇਦਾਂ ਦਾ ਮਾਹੌਲ ਆ ਬਾਈ ਇੱਥੇ ਅੰਦਰ। ਇਹ ਸ਼ਾਇਦ ਇਹ ਘਾਹ ਵੇਚਦੇ ਹੋਣਗੇ, ਜਿਹੜਾ ਗੱਦੀ ਘਾਹ ਲਾਇਆ ਵਾ ਨਾ ਆ ਵੀ ਆਹ ਹੈਂ।
ਅਲੱਗ-ਅਲੱਗ ਕਿਸਮਾਂ ਸਾਰੇ।
ਹਾਂ, ਆਹ ਤਾਂ ਖੱਬਲ ਹੀ ਲੱਗਦਾ ਯਾਰ ਮੈਨੂੰ।
ਨਹੀਂ ਬਈ, ਇਹ ਤਿਆਰ ਹੋ ਰਿਹਾ।
ਅੱਛਾ, ਇਹ ਘਾਹ ਦੀ ਖੇਤੀ ਕਰਦੇ ਆ ਬਾਈ ਇਹ। ਇਹ ਫਾਰਮ ਸੋਹਣਾ ਬਣਾਇਆ ਵਾ ਬਾਈ ਨੇ ਸ਼ੌਂਕ ਨਾਲ ਯਾਰ, ਹਨਾ। ਕਾਇਮ ਆ ਚੀਜ਼ਾਂ, ਸੋਹਣਾ ਮਾਹੌਲ ਆ। ਆ ਇੱਥੇ ਜੂਸ ਪੀਣ ਵਾਸਤੇ ਖੜੇ ਸੀਗੇ ਤੇ ਬਾਈ ਦੀ ਗੱਡੀ ਹੋ ਗਈ ਸੀਗੀ ਪੈਂਚਰ, ਤੇ ਸਾਡਾ ਮਿੱਤਰ ਗੁਰਵਿੰਦਰ ਬਹੁਤ ਹੈਲਪਫੁਲ ਬੰਦਾ ਹੈ, ਬਾਈ ਦੀ ਸਹਾਇਤਾ ਕਰਨ ਲੱਗਿਆ। Good manners. ਸੋ ਸਰਾਭੇ ਦੀ ਰਾਈਡ ਦੀ ਹੁਣ ਸੱਜਣੋਂ ਕਰਦੇ ਹਾਂ ਸਮਾਪਤੀ। ਉਮੀਦ ਕਰਦਾ ਚੰਗੀ ਲੱਗੀ ਹੋਊਗੀ। ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜੀਵਨ ਤੋਂ ਸਾਨੂੰ ਤਾਂ ਇਹੀ ਸਿੱਖਿਆ ਮਿਲਦੀ ਆ ਕਿ ਇੱਕ ਸਿਰਫ ਉੱਨੀ ਸਾਲ ਦਾ ਨੌਜਵਾਨ, ਉੱਨੀ ਸਾਲ ਦੇ ਨੌਜਵਾਨ ਨੇ ਮਤਲਬ ਕਿ ਵੀ ਇੱਕ ਉਹ ਇਤਿਹਾਸ ਸਿਰਜਤਾ, ਮਤਲਬ ਇੱਕ ਨਾ ਪ੍ਰੇਰਨਾ ਸਰੋਤ ਬਣ ਗਿਆ ਆਪਣੇ ਸਾਰਿਆਂ ਵਾਸਤੇ ਉਹ। ਪਿੰਡ ਬਹੁਤ ਸੋਹਣਾ ਹੈ ਸਰਾਭੇ, ਸਰਾਭਾ ਪਿੰਡ ਆ ਜਿਹੜਾ, ਸਾਫ ਸਫਾਈ ਪੂਰੀ ਆ, ਬਹੁਤ ਸੋਹਣਾ ਲੱਗਿਆ ਮੈਨੂੰ। ਤੇ ਮਤਲਬ ਕਿ ਨਾ ਜਿਹਨੂੰ ਜਿਵੇਂ ਕਹਿੰਦੇ ਵੀ ਮਨ ਖੁਸ਼ ਹੋ ਗਿਆ, ਮਨ ਖੁਸ਼ ਹੋ ਗਿਆ ਉੱਥੇ ਜਾ ਕੇ। ਦਿਲੀ ਤਮੰਨਾ ਸੀਗੀ ਇਸ ਮਹਾਨ ਸ਼ਹੀਦ ਦੇ ਘਰ ਦੇ ਦਰਸ਼ਨ ਕਰਨੇ, ਜਿੱਥੇ ਉਹਨਾਂ ਦਾ ਬਚਪਨ ਬੀਤਿਆ ਹੋਊਗਾ, ਜਿੱਥੇ ਉਹ ਖੇਡੇ ਹੋਣਗੇ ਤੇ ਬਚਪਨ ਬੀਤਿਆ, ਸ਼ਰਾਰਤਾਂ ਕੀਤੀਆਂ ਉੱਥੇ ਉਹਨਾਂ ਨੇ। ਤੇ ਉਹ ਤੋਂ ਬਾਅਦ ਵਿੱਚ ਇੰਨਾ ਵੱਡਾ ਮਹਾਨ ਕਾਰਜ ਕੀਤਾ, ਜੀਵਨ ਆਪਣਾ ਦੇਸ਼ ਕੌਮ ਦੇ ਤੇ ਧਰਮ ਦੇ ਲੇਖੇ ਲਾਤਾ ਉਹਨਾਂ ਨੇ।
ਤੇ ਬਾਕੀ ਉੱਥੇ ਬਾਈ ਮਿਲੇ ਸੀ ਜਿਹੜੇ ਆਪਣਾ ਬਾਈ ਬਲਵਿੰਦਰ ਸੀਗਾ, ਬਾਈ ਫਰਿਸਕੀ ਆਇਆ ਸੀਗਾ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਆ। ਉਹਨਾਂ ਨੇ ਉਹਨਾਂ ਨੂੰ ਅਸੀਂ ਇੱਕ ਕਾਲ ਕੀਤੀ, ਮੇਰੇ ਸਾਈਕਲ 'ਚ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ ਤੇ ਅਸੀਂ ਉਹਨਾਂ ਨੂੰ ਫੋਨ ਕੀਤਾ ਤੇ ਉਹ ਬਾਈ ਸਾਡੇ ਜਾਣ ਤੋਂ, ਮਤਲਬ ਕਿ ਪਹੁੰਚਣ ਤੋਂ ਪਹਿਲਾਂ ਸਾਨੂੰ, ਜਦੋਂ ਅਸੀਂ ਸੁਧਾਰ ਤੋਂ ਮੁੜ ਗਏ ਸੀਗੇ, ਉਦੋਂ ਉਹਨਾਂ ਦਾ ਫੋਨ ਆ ਗਿਆ ਸੀ, ਕਹਿੰਦੇ ਬਾਈ ਅਸੀਂ ਪਹੁੰਚ ਗਏ ਹਾਂ ਵੀ ਆ ਜਾਓ ਤੁਸੀਂ। ਤੇ ਉਹਨਾਂ ਬਾਈਆਂ ਦਾ ਵੀ ਦੋਨਾਂ ਦਾ ਬਹੁਤ ਧੰਨਵਾਦ। ਬਹੁਤ ਵਧੀਆ, ਮਤਲਬ ਕਿ ਉਹਨਾਂ ਨੂੰ ਰਾਈਡਾਂ ਲਾਈਆਂ ਸੀਗੀਆਂ ਪਹਿਲਾਂ ਅਸੀਂ ਇੱਕ ਦੋ ਉਹਨਾਂ ਦੇ ਨਾਲ, ਬੀ ਆਰ ਐਮ ਦੀ ਲਾਈ ਸੀਗੀ ਦੋ ਸੌ ਕਿਲੋਮੀਟਰ, ਇੱਕ ਰਾਮਪੁਰੇ ਰਾਈਡ 'ਤੇ ਅਸੀਂ ਇਕੱਠੇ ਹੋਏ ਸੀਗੇ ਤੇ ਤੀਜੀ ਵਾਰੀ ਅਸੀਂ ਅੱਜ ਇਕੱਠੇ ਹੋਏ ਸੀਗੇ। ਸੋ ਦੋਸਤੋ, ਵੀਡੀਓ ਦੀ ਕਰਦੇ ਹਾਂ ਸਮਾਪਤੀ। ਉਮੀਦ ਕਰਦਾ ਚੰਗੀ ਲੱਗੀ ਹੋਊਗੀ ਤੇ ਇਸ ਵੀਡੀਓ ਨੂੰ ਮੈਂ ਬੇਨਤੀ ਕਰਦਾ ਵੀ ਜਿੰਨਾ ਸ਼ੇਅਰ ਹੋ ਸਕਦਾ ਕਰਿਓ ਜੇ, ਤਾਂ ਕਿ ਇਸ ਮਹਾਨ ਸ਼ਹੀਦ ਨੂੰ ਨਾ ਆਪਣੇ ਦਿਲੋਂ ਇਹ ਸ਼ਰਧਾਂਜਲੀ ਹੋਊਗੀ, ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਲੋਕ ਦੇਖ ਸਕਣ। ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ ਸੱਚੀ ਦਿਲੋਂ ਸ਼ਰਧਾਂਜਲੀ ਆ। ਇਨਕਲਾਬ ਜ਼ਿੰਦਾਬਾਦ।